ਸਮਾਂ ਜਨਵਰੀ ਦੋ ਹਜ਼ਾਰ ਬਾਈ। ਉਨਤਾਲੀ ਸਾਲਾ ਜਗਦੀਸ਼ ਪਤਨੀ ਤੇ ਆਪਣੇ ਦੋ ਬੱਚਿਆਂ ਦੇ ਨਾਲ ਭਾਰਤ ਤੋਂ ਕੈਨੇਡਾ ਜਾਣ ਵਾਸਤੇ ਘਰ ਤੋਂ ਰਵਾਨਾ ਹੁੰਦਾ ਏ। ਪਰ ਜਦੋਂ ਜਗਦੀਸ਼ ਭਾਰਤ ਵਿੱਚ ਰਹਿੰਦਾ ਸੀ ਤਾਂ ਉਹ ਇੱਕ ਅਧਿਆਪਕ ਵਜੋਂ ਨੌਕਰੀ ਕਰਦਾ ਸੀ ਤੇ ਬਾਅਦ ਵਿੱਚ ਆ ਕੇ ਉਹ ਆਪਣੇ ਭਰਾ ਦੇ ਨਾਲ ਕੱਪੜਿਆਂ ਵਾਲੀ ਦੁਕਾਨ ਤੇ ਕੰਮ ਵੀ ਕਰਦਾ ਸੀ। ਬਹੁਤ ਮਿਹਨਤ ਮੁਸ਼ੱਕਤ ਦੇ ਬਾਵਜੂਦ ਵੀ ਇਹਨਾਂ ਦੇ ਪੂਰੇ ਕ- ਪਰਿਵਾਰ ਦੀ ਕਮਾਈ ਨੌ ਤੋਂ ਦਸ ਹਜ਼ਾਰ ਰੁਪਏ ਮਹੀਨਾ ਮਸਾਂ ਹੀ ਹੁੰਦੀ ਸੀ। ਇਸੇ ਪਰੇਸ਼ਾਨੀ ਦੇ ਚੱਲਦਿਆਂ ਪੂਰੇ ਪਰਿਵਾਰ ਨੇ ਫੈਸਲਾ ਕੀਤਾ ਕਿ ਆਪਾਂ ਭਾਰਤ ਛੱਡ ਕੇ ਕੈਨੇਡਾ ਚਲੇ ਜਾਣਾ ਏ। ਤਾਂ ਉੱਥੋਂ ਪਰਿਵਾਰ ਨੇ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਬੜੀਆਂ ਔਕੜਾਂ, ਮੁਸ਼ਕਲਾਂ, ਕਠਿਨਾਈਆਂ ਝੱਲ ਕੇ ਪਰਿਵਾਰ ਨੇ ਮਸਾਂ ਹੀ ਪੈਂਹਠ ਲੱਖ ਰੁਪਏ ਦਾ ਪ੍ਰਬੰਧ ਕੀਤਾ ਤੇ ਫਿਰ ਉਹ ਇੱਕ ਏਜੰਟ ਦੇ ਕੋਲੇ ਗਏ ਕਿ ਸਾਡਾ ਕੈਨੇਡਾ ਦਾ ਵੀਜ਼ਾ ਲਵਾ ਦਿੱਤਾ ਜਾਵੇ। ਤਾਂ ਏਜੰਟ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕੋਈ ਗੱਲ ਨਹੀਂ, ਬੜੀ ਜਲਦੀ ਤੁਹਾਡਾ ਵੀਜ਼ਾ ਲੱਗ ਜਾਵੇਗਾ। ਕੁਝ ਸਮੇਂ ਬਾਅਦ ਏਜੰਟ ਨੇ ਉਹਨਾਂ ਨੂੰ ਕਿਹਾ ਕਿ ਭਾਈ, ਤੁਹਾਡਾ ਟੋਰਾਂਟੋ ਦਾ ਵੀਜ਼ਾ ਲੱਗ ਚੁੱਕਾ ਹੈ। ਤਾਂ ਬਾਰਾਂ ਜਨਵਰੀ ਨੂੰ ਇਹ ਪੂਰਾ ਪਰਿਵਾਰ, ਜਗਦੀਸ਼, ਉਹਦੀ ਪਤਨੀ ਤੇ ਉਹਦੇ ਦੋ ਬੱਚੇ ਟੋਰਾਂਟੋ ਵਾਸਤੇ ਫਲਾਈਟ ਲੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਪਰਿਵਾਰ ਡੋਂਕੀ ਲਗਾ ਕੇ ਕੈਨੇਡਾ ਜਾ ਰਿਹਾ ਸੀ। ਤਾਂ ਜਿਹੜੇ ਡੋਂਕਰ ਕੋਲ, ਜਿਹੜੇ ਏਜੰਟ ਕੋਲ ਇਹਨਾਂ ਨੇ ਡੋਂਕੀ ਲਗਾਉਣ ਦੇ ਲਈ ਪੈਸੇ ਦਿੱਤੇ ਸੀ, ਤਾਂ ਉਸਨੇ U S A Canada border ਤੇ ਇਹਨਾਂ ਨੂੰ ਛੱਡਣਾ ਸੀ ਤੇ ਉਸ ਤੋਂ ਅੱਗੇ ਬਾਕੀ ਦਾ ਰਸਤਾ ਇਹਨਾਂ ਨੇ ਖੁਦ ਪੈਦਲ ਚੱਲ ਕੇ ਤੈਅ ਕਰਨਾ ਸੀ। ਡੋਂਕਰ ਨੇ ਆਪਣਾ ਕੰਮ ਨਿਬੇੜ ਦਿੱਤਾ, ਇਹਨਾਂ ਨੂੰ ਯੂ ਐਸ ਬਾਰਡਰ ਤੇ ਛੱਡ ਦਿੱਤਾ ਤੇ ਇਸ ਤੋਂ ਅੱਗੇ ਪਰਿਵਾਰ ਦਾ ਆਪਣਾ ਸਫ਼ਰ ਸ਼ੁਰੂ ਹੁੰਦਾ ਏ। ਇਹ ਪਰਿਵਾਰ ਪੈਦਲ ਚੱਲਦਾ ਏ ਕੈਨੇਡਾ ਦੇ ਵੱਲ। ਰਾਸਤੇ ਵਿੱਚ ਕਾਫੀ ਕਠਿਨਾਈਆਂ, ਮੁਸ਼ਕਲਾਂ ਦਾ ਸਾਹਮਣਾ ਕਰਦਾ ਏ ਪਰਿਵਾਰ। ਕਾਫੀ ਜ਼ਿਆਦਾ ਸੰਘਣੇ ਜੰਗਲ, ਨਹਿਰਾਂ, ਨਦੀਆਂ ਨੂੰ ਪਾਰ ਕਰਦਾ ਹੋਇਆ, ਮਾਰੂਥਲਾਂ ਨੂੰ ਪਾਰ ਕਰਦਾ ਹੋਇਆ, ਬਰਫ਼ਾਂ ਨੂੰ ਪਾਰ ਕਰਦਾ ਹੋਇਆ ਇਹ ਪਰਿਵਾਰ ਆਖਰ ਟੋਰਾਂਟੋ ਦੀ ਧਰਤੀ ਤੇ ਪਹੁੰਚ ਜਾਂਦਾ। ਉਹਨਾਂ ਨੂੰ ਟੋਰਾਂਟੋ ਪਹੁੰਚੇ ਸਿਰਫ ਇੱਕ ਹਫ਼ਤਾ ਹੀ ਬੀਤਿਆ ਸੀ, ਜਦੋਂ ਪੁਲਿਸ ਨੂੰ ਪੂਰੇ ਪਰਿਵਾਰ ਦੀਆਂ ਲਾਸ਼ਾਂ ਬਾਰਡਰ ਤੋਂ ਸਿਰਫ ਬਾਰਾਂ ਮੀਟਰ ਦੀ ਦੂਰੀ ਤੇ ਮਿਲੀਆਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਬਰਫੀਲਾ ਮੌਸਮ ਸੀ। ਉੱਥੋਂ ਦਾ ਤਾਪਮਾਨ ਮਾਈਨਸ ਪੈਂਤੀ ਡਿਗਰੀ ਸੈਲਸੀਅਸ ਤੱਕ ਸੈਲਸੀਅਸ ਤੱਕ ਪਹੁੰਚ ਜਾਂਦਾ, ਜਿਹਨੂੰ ਆਮ ਬੰਦੇ ਨੂੰ ਸਹਿਣ ਕਰਨਾ ਕਾਫੀ ਜ਼ਿਆਦਾ ਮੁਸ਼ਕਲ ਹੁੰਦਾ। ਜਿਹੜਾ ਬੰਦਾ ਭਾਰਤ ਦੇ ਗੁਜਰਾਤ ਵਰਗੇ ਸੂਬੇ ਵਿੱਚੋਂ ਗਿਆ ਹੁੰਦਾ, ਉਹਦੇ ਵਾਸਤੇ ਤਾਂ ਕਾਫੀ ਜ਼ਿਆਦਾ ਮੁਸ਼ਕਲ ਹੁੰਦਾ ਇੰਨੀ ਠੰਡ ਨੂੰ ਸਹਿਣਾ। ਬੇਹੱਦ ਮੰਦਭਾਗੀ ਤੇ ਭਾਵੁਕ ਕਰਨ ਵਾਲੀ ਘਟਨਾ ਨੇ ਸਾਰਿਆਂ ਦੇ ਮਨਾਂ ਨੂੰ ਇੱਕ ਵਾਰ ਝੰਜੋੜ ਕੇ ਰੱਖ ਦਿੱਤਾ। ਜਗਦੀਸ਼ ਪਟੇਲ ਦੇ ਪਰਿਵਾਰ ਨੇ ਆਪਣੇ ਕਰੀਬੀਆਂ ਨੂੰ, ਰਿਸ਼ਤੇਦਾਰਾਂ ਨੂੰ, ਆਪਣੇ ਜਾਣਨ ਵਾਲੇ ਲੋਕਾਂ ਨੂੰ ਵੀ ਨਹੀਂ ਸੀ ਦੱਸਿਆ ਕਿ ਅਸੀਂ ਕਿੱਥੇ ਜਾ ਰਹੇ ਹਾਂ।
ਕਿਉਂਕਿ ਸਾਡੇ ਸਮਾਜ ਵਿੱਚ ਆਮ ਹੀ ਇਹ ਗੱਲਾਂ ਪ੍ਰਚਲਿਤ ਨੇ ਕਿ ਕਿਸੇ ਨੂੰ ਦੱਸ ਕੇ ਨਹੀਂ ਜਾਣਾ, ਕੋਈ ਨੁਕਸਾਨ ਨਾ ਹੋ ਜਾਵੇ। ਕਈ ਤਰ੍ਹਾਂ ਦੇ ਡਰ ਸਾਡੇ ਮਨਾਂ ਦੇ ਵਿੱਚ ਬੈਠੇ ਹੁੰਦੇ ਨੇ। ਤਾਂ ਬਾਰਾਂ ਜਨਵਰੀ ਨੂੰ ਇਹ ਪਰਿਵਾਰ ਟੋਰਾਂਟੋ ਪਹੁੰਚਣ ਤੋਂ ਬਾਅਦ ਮੈਨੀਟੋਬਾ ਪ੍ਰੋਵਿੰਸ ਗਏ, ਜਿਹੜਾ ਟੋਰਾਂਟੋ ਤੋਂ ਲਗਭਗ ਇੱਕੀ ਸੌ ਕਿਲੋਮੀਟਰ ਦੂਰ ਆ, ਤੇ ਹਫ਼ਤੇ ਬਾਅਦ ਉਹ ਐਮਰਸਨ ਟਾਊਨ ਆਏ, ਜਿਹੜਾ ਅਮਰੀਕਾ ਬਾਰਡਰ ਤੋਂ ਦੂਸਰੀ ਸਾਈਡ ਆ। ਜਦੋਂ ਇਹਨਾਂ ਚਾਰ ਮੈਂਬਰਾਂ ਦੀਆਂ ਲਾਸ਼ਾਂ ਮਿਲਦੀਆਂ ਨੇ, ਤਦ ਉੱਥੇ ਕਿਸੇ ਵੀ ਗੱਡੀ ਦੇ, ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਹੋਰ ਵਹੀਕਲ ਦੇ ਨਿਸ਼ਾਨ ਨਹੀਂ ਮਿਲਦੇ, ਜਿਸ ਤੋਂ ਇਹ ਪਤਾ ਲੱਗਦਾ ਸੀ, ਇਹ ਅੰਦਾਜ਼ਾ ਲਗਾਇਆ ਗਿਆ ਕਿ ਇਹ ਪਰਿਵਾਰ ਕਾਫੀ ਦਿਨਾਂ ਤੋਂ ਪੈਦਲ ਹੀ ਚੱਲ ਰਿਹਾ ਸੀ। ਜਿਹੜੀ ਜਗ੍ਹਾ ਤੋਂ ਇਸ ਪੂਰੇ ਪਰਿਵਾਰ ਦੀਆਂ ਡੈੱਡ ਬੋਡੀਜ਼ ਮਿਲੀਆਂ, ਉੱਥੋਂ ਇੱਕ ਸੰਤਾਲੀ ਸਾਲਾਂ ਦਾ ਯੂ ਐਸ ਦਾ ਬਜ਼ੁਰਗ ਵੀ ਮਿਲਿਆ, ਜਿਹਦਾ ਨਾਂ ਸਟੀਵ ਸ਼ੈਂਡ ਦੱਸਿਆ ਜਾ ਰਿਹਾ ਏ। ਉਹਨੂੰ ਪੁਲਿਸ ਨੇ ਅਰੈਸਟ ਕੀਤਾ। ਇਹ ਲਗਭਗ ਐਮਰਸਨ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਸੀ। ਇਹ ਬੰਦਾ ਇੱਕ ਵੈਨ ਚਲਾ ਰਿਹਾ ਸੀਗਾ, ਜਿਸ 'ਚ ਦੋ ਗੁਜਰਾਤੀ ਬੰਦੇ ਹੋਰ ਬੈਠੇ ਸਫ਼ਰ ਕਰ ਰਹੇ ਸੀ। ਉਸ ਤੋਂ ਬਾਅਦ ਪੰਜ ਹੋਰ ਗੁਜਰਾਤੀ ਵਿਅਕਤੀ ਵੀ ਫੜੇ ਗਏ, ਜਿਹੜੇ ਅਮਰੀਕਾ ਦੇ ਬਾਰਡਰ ਤੋਂ ਚਾਰ ਸੌ ਮੀਟਰ ਅੰਦਰ ਮਿਲੇ। ਜਦੋਂ ਇਹਨਾਂ ਸਾਰਿਆਂ ਨੂੰ ਅਰੈਸਟ ਕੀਤਾ ਗਿਆ ਤਾਂ ਇਹਨਾਂ ਤੋਂ ਪੁੱਛਗਿੱਛ ਸ਼ੁਰੂ ਹੋਈ। ਇਹਨਾਂ ਨੇ ਦੱਸਿਆ ਕਿ ਲਗਭਗ ਗਿਆਰਾਂ ਘੰਟਿਆਂ ਤੋਂ ਅਸੀਂ ਤੁਰਦੇ ਆ ਰਹੇ ਹਾਂ। ਇਹਨਾਂ ਵਿੱਚ ਇੱਕ ਵਿਅਕਤੀ ਕੋਲੇ ਇੱਕ ਬੈਗ ਮਿਲਿਆ, ਜਿਹਦੇ ਵਿੱਚ ਬੱਚਿਆਂ ਦੇ ਕੁਝ ਕੱਪੜੇ ਸੀ, ਖਿਡੌਣੇ ਸੀ, ਡਾਈਪਰ ਵਗੈਰਾ ਸੀਗੇ। ਤਾਂ ਉਸ ਵਿਅਕਤੀ ਤੋਂ ਪੁਲਿਸ ਨੇ ਪੁੱਛਗਿੱਛ ਕੀਤੀ ਕਿ ਇਹ ਬੈਗ ਤੇਰਾ ਏ? ਤਾਂ ਉਹਨੇ ਕਿਹਾ, ਨਹੀਂ, ਇਹ ਬੈਗ ਮੇਰਾ ਨਹੀਂ ਗਾ, ਬਲਕਿ ਸਾਡੇ ਨਾਲ ਚਾਰ ਮੈਂਬਰ ਹੋਰ ਸੀਗੇ, ਜਿਹੜੇ ਇੱਥੋਂ ਸਾਡੇ ਤੋਂ ਅਲੱਗ ਹੋ ਗਏ, ਕਿਤੇ ਰਸਤਾ ਭਟਕ ਗਏ ਆ, ਸਾਨੂੰ ਨਹੀਂ ਮਿਲ ਰਹੇ। ਇਹ ਬੈਗ ਉਸੇ ਹੀ ਪਰਿਵਾਰ ਦਾ ਸੀ। ਇਹ ਜਿਹੜਾ ਬੈਗ ਉਸ ਵਿਅਕਤੀ ਕੋਲੇ ਸੀ, ਇਹ ਬੈਗ ਜਗਦੀਸ਼ ਪਟੇਲ ਦੇ ਪਰਿਵਾਰ ਦਾ ਸੀ। ਤਾਂ ਬਾਅਦ ਵਿੱਚ ਪੁਲਿਸ ਨੇ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਸੱਤ ਜਾਣਿਆਂ ਦੀ ਜਾਨ ਬਚ ਗਈ। ਇਹ ਕਹਾਣੀ ਕਿਸੇ ਇੱਕ ਪਰਿਵਾਰ ਦੀ ਨਹੀਂ, ਹਜ਼ਾਰਾਂ ਪਰਿਵਾਰਾਂ ਦੀ ਇਹ ਕਹਾਣੀ ਆ। ਇਹ ਸੱਚੀ ਘਟਨਾ ਗੁਜਰਾਤ ਦੇ ਇੱਕ ਪਰਿਵਾਰ ਦੇ ਨਾਲ ਵਾਪਰੀ ਆ ਤੇ ਅਜਿਹੀ ਅਜਿਹੀਆਂ ਕਿੰਨੀਆਂ ਕਹਾਣੀਆਂ ਨੇ ਜਿਹੜੀਆਂ ਲੋਕਾਂ ਦੇ ਸਾਹਮਣੇ ਨਹੀਂ ਆ ਸਕੀਆਂ, ਜਾਂ ਜਿਨ੍ਹਾਂ ਵਿਅਕਤੀਆਂ ਦਾ ਹਲੇ ਤੱਕ ਵੀ ਘਰਦਿਆਂ ਨੂੰ ਪਤਾ ਹੀ ਨਹੀਂ ਲੱਗਾ ਕਿ ਸਾਡੇ ਘਰ ਦੇ ਮੈਂਬਰ ਆਖਰ ਕਿੱਧਰ ਗਏ। ਪਿਛਲੇ ਦਿਨੀਂ ਵੀ ਇੱਕ ਖਬਰ ਆਈ ਆ ਕਿ ਨੱਬੇ ਹਜ਼ਾਰ ਭਾਰਤੀ ਡੌਂਕੀ ਲਾਉਂਦਾ ਅਮਰੀਕਾ ਦੇ ਬਾਰਡਰ ਤੋਂ ਅਮਰੀਕਾ ਪੁਲਿਸ ਨੇ ਗ੍ਰਿਫਤਾਰ ਕੀਤਾ। ਆਖਰ ਇਹ ਸਭ ਕੁਝ ਹੋ ਕਿਉਂ ਰਿਹਾ? ਸਾਡੇ ਲੋਕ ਇੰਨੀ ਵੱਡੀ ਪੱਧਰ ਤੇ ਡੌਂਕੀ ਲਾ ਕੇ ਵਿਦੇਸ਼ਾਂ ਨੂੰ ਕਿਉਂ ਜਾ ਰਹੇ ਨੇ? ਇਹਦੇ ਕਈ ਸਾਰੇ ਕਾਰਨ ਨੇ ਤੇ ਮੁੱਖ ਕਾਰਨ ਭਾਰਤ ਦੀ ਆਰਥਿਕਤਾ, ਬੇਰੁਜ਼ਗਾਰੀ, ਇੱਥੋਂ ਦਾ ਜਿਹੜਾ ਰਾਜਨੀਤਿਕ ਸਿਸਟਮ ਆ ਉਹ ਜ਼ਿੰਮੇਵਾਰ ਆ, ਜਿਹੜਾ ਲੋਕਾਂ ਨੂੰ ਚੰਗੀਆਂ ਸਹੂਲਤਾਂ, ਚੰਗੀ ਜ਼ਿੰਦਗੀ ਨਹੀਂ ਦੇ ਸਕਿਆ।